ਹਾਂਜੀ, ਸਤਿ ਸ਼੍ਰੀ ਅਕਾਲ ਜੀ, J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਉਸਤਾਦੀ ਸ਼ਾਗਿਰਦੀ ਹੋਣ ਲੱਗੀ ਆ ਜੀ ਬਾਜਵਾ ਗਰੁੱਪ ਅੰਮ੍ਰਿਤਸਰ ਸਾਹਿਬ, ਠੀਕ ਹੈ ਜੀ। ਤੇ ਜਿਹੜੇ ਵੀਰ ਸ਼ਾਗਿਰਦ ਪੈਣੇ ਨੇ ਤੇ ਖਲੀਫੇ ਕਰਨੇ ਨੇ, ਆਓ ਲੈ ਚੱਲਦੇ ਹਾਂ ਅੱਗੇ ਤੇ ਵਿਖਾਉਂਦੇ ਹਾਂ ਤੁਹਾਨੂੰ ਵੀਡੀਓ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਆਪਣੇ ਰੋਕੀ ਉਸਤਾਦ ਜੀ ਚੁੰਨੀਆਂ ਵਾਲੇ, ਠੀਕ ਹੈ ਜੀ। ਇੱਧਰ ਆਪਣੇ ਗੋਪੀ ਵੀਰ ਜੀ ਖਾਨੋਵਾਲ ਤੋਂ, ਸਤਿ ਸ਼੍ਰੀ ਅਕਾਲ ਗੋਪੀ ਵੀਰ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਇੱਧਰ ਆਪਣੇ ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਰਹੋ ਜੀ।
ਇੱਧਰ ਆਪਣੇ ਪਿੰਦਰ ਵੀਰ ਜੀ ਉਸਤਾਦ ਜੀ, ਠੀਕ ਹੈ ਜੀ, ਉਸਤਾਦੀ ਦੇ ਅਹੁਦੇ ਤੇ ਨੇ, ਉਸਤਾਦੀ ਦੀ ਪੱਗ ਹੈ ਜੀ ਵੀਰ ਜੀ ਹੋਣਾ ਕੋਲ। ਤੇ ਇੱਧਰ ਆਪਣੇ ਸੋਨੂ ਵੀਰ ਜੀ ਦਾਣਾ ਮੰਡੀ ਵਾਲੇ, ਖਲੀਫਾ ਸਾਹਿਬ ਅੱਸੂ ਚੈਂਪੀਅਨ। ਲੋ ਜੀ, ਹਾਂਜੀ ਉਸਤਾਦ ਜੀ, ਅੱਜ ਆਪਾਂ ਉਸਤਾਦੀ ਸ਼ਾਗਿਰਦੀ ਕਰਨ ਲੱਗੇ ਆ ਜੀ।
ਇਹ ਜੀ ਗੋਪੀ ਵੀਰ, ਜਿਨ੍ਹਾਂ ਦਾ ਅਸੀਂ ਅੱਗੇ ਜ਼ਿਕਰ ਵੀ ਕੀਤਾ ਸੀ ਗੋਪੀ ਤੇ ਬਾਜ ਦਾ, ਵੀ ਇਹਨਾਂ ਦੀ ਜ਼ਿੰਮੇਵਾਰੀ ਅਸੀਂ ਲੈ ਰਹੇ ਹਾਂ, ਤੇ ਆਪਣਾ ਮੁਲਾਜ਼ਮ ਸਾਹਿਬ ਨੇ ਇਹਨਾਂ ਨੂੰ ਵਾਇਸ ਪਾ ਕੇ ਕੱਟ ਦਿੱਤਾ ਸੀ। ਇਹਨਾਂ ਨੂੰ ਬਹਾਲੀ ਦੇ ਲਈ ਅਸੀਂ ਅੱਜ ਬੁਲਾਇਆ। ਇਹਨਾਂ ਨੂੰ ਬਹਾਲ ਕਰਾਂਗੇ। ਇਹਨਾਂ ਨੂੰ ਜਿਹੜਾ ਪਹਿਲੇ ਦੁਬਾਰਾ ਤੋਂ ਸ਼ਾਗਿਰਦ ਕਰਕੇ ਤੇ ਖਲੀਫਾ ਅੱਜ ਕਰਾਂਗੇ।
ਠੀਕ ਹੋ ਗਿਆ ਉਸਤਾਦ ਜੀ।
ਤੇ ਆਉਣ ਵਾਲੇ ਸਮੇਂ 'ਚ ਇਕੱਠ ਕਰਾਂਗੇ ਅਸੀਂ, ਇੱਕ ਇਕੱਠ ਕਰਨਾ, ਛੱਤਾਂ ਦਾ ਉਦਘਾਟਨ ਕਰਨਾ, ਤੇ ਉਦੋਂ ਅਸੀਂ ਆਪਣਾ ਸੋਨੂ ਵੀਰ ਦਾਣਾ ਮੰਡੀ ਵਾਲਾ ਤੇ ਇਹ ਗੋਪੀ ਵੀਰ, ਇਹਨਾਂ ਨੂੰ ਉਸਤਾਦੀ ਦੀਆਂ ਪੱਗਾਂ ਵੀ ਦਿਆਂਗੇ। ਹੋਰ ਵੀ ਜਿਹੜੇ ਕੋਈ ਸ਼ਾਗਿਰਦ ਹੋਣਗੇ, ਉਹਨਾਂ ਨੂੰ ਜੋ ਬਣੇਗਾ ਉਹਨਾਂ ਦਾ, ਜੇ ਕੋਈ ਖਲੀਫਾ ਕਰਨਾ ਹੋਇਆ ਤੇ ਉਦੋਂ ਡਿਸਾਈਡ ਕਰਕੇ ਉਹਨਾਂ ਨੂੰ ਖਲੀਫੇ ਵੀ ਕੀਤਾ ਜਾਏਗਾ। ਤੇ ਅੱਜ ਜਿਹੜਾ ਇਹਨਾਂ ਨੂੰ ਅਸੀਂ ਬਹਾਲੀ ਲਈ ਬ- ਬੁਲਾਇਆ ਸੀ ਤਾਂ ਕਿ ਜਿਹੜਾ ਇਹਨਾਂ ਦਾ ਸ਼ੌਂਕ ਹੈ ਬਹਾਲ ਰਵੇ, ਤੇ ਉਸ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਆਪਣੇ ਗਰੁੱਪ ਵਾਲੇ। ਔਰ ਨਾਲ ਇਹ ਹਦਾਇਤ ਵੀ ਕਰ ਰਹੇ ਹਾਂ ਵੀ ਜਿਹੜਾ ਅਸੀਂ ਕਾਨੂੰਨ ਬਣਾਇਆ ਹੋਇਆ, ਇਹ ਅੱਜ ਤਾਂ ਬਹਾਲ ਤੇ ਹੋਣਗੇ, ਪਰ ਇਹ ਰਹਿਣਗੇ ਅਸੂਲਾਂ ਦਸਤੂਰਾਂ ਦੇ ਅੰਦਰ ਅੰਦਰ ਹੀ। ਬਾਜਵਾ ਗਰੁੱਪ ਦੇ ਜਿਹੜੇ ਅਸੂਲ ਦਸਤੂਰ ਬਣੇ ਨੇ, ਉਹਨਾਂ ਦੇ ਵਿੱਚ ਰਹਿਣਗੇ ਤੇ ਇਹ ਸਾਡੇ ਨਾਲ ਜੁੜੇ ਰਹਿਣਗੇ। ਨਹੀਂ ਤਾਂ ਜਿਹੜਾ ਕੋਈ ਅਸੂ- ਅਸੂਲ ਸਾਡੇ ਜਿਹੜੇ ਬਣੇ ਹੋਏ ਆ, ਰਵਾਇਤਾਂ ਬਣਾਈਆਂ ਅਸੀਂ, ਅਗਰ ਉਹਨਾਂ ਨੂੰ ਭੰਗ ਕਰਦਾ ਤੇ ਸਾਡਾ ਹਿੱਸਾ ਨਹੀਂ ਹੋਏਗਾ ਕੋਈ ਵੀ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਸਤਾਦੀ ਦੀ ਪੱਗ ਆ। ਸਾਡੇ ਕੋਲ ਅਖਤਿਆਰ ਨੇ, ਅਸੀਂ ਵਾਪਸ ਲੈ ਸਕਦੇ ਹਾਂ, ਕਿਉਂਕਿ ਇਹ ਸਾਰਾ ਕੁਝ ਕੀਤਾ ਡਿਸਪਲਿਨ ਨੂੰ ਕਾਇਮ ਕਰਨ ਲਈ।
ਹਾਂਜੀ, ਬਿਲਕੁਲ ਉਸਤਾਦ ਜੀ।
ਔਰ ਡਿਸਪਲਿਨ ਜਿਹੜਾ ਹਰ ਹਾਲ ਤੇ ਕਾਇਮ ਰੱਖਿਆ ਜਾਏਗਾ।
ਬੈਠੋ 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 ਯਾਰ, ਬੈਠੋ ਮੈਂ।
ਦਸਤੂਰ ਨੇ ਬਣੇ ਹੋਏ ਨੇ, ਉਹ ਨਿਭਾਉਣ ਲਈ ਬਣੇ ਹੋਏ ਨੇ। ਉਹਦੇ 'ਚ ਕਿਸੇ ਨਾਲ ਕੋਈ ਰਿਆਇਤ ਨਹੀਂ ਕੀਤੀ ਜਾਏਗੀ, ਕਿਉਂਕਿ ਡਿਸਪਲਿਨ ਮਸਟ ਹੈ। ਕੋਈ ਵੀ ਸ਼ੌਂਕ ਆ, ਉਹ ਡਿਸਪਲਿਨ ਦੇ ਤਹਿਤ ਚੱਲਦਾ। ਡਿਸਪਲਿਨ ਬਣਾ ਕੇ ਰੱਖਾਂਗੇ ਤੇ ਜਿਹੜਾ ਸਾਰਾ ਮੈਂਬਰਾਨ ਨੇ ਉਹ ਇੱਕ ਲਾਈਨ 'ਚ ਜੁੜੇ ਰਹਿਣਗੇ। ਮੋਤੀਆਂ ਵਾਲਾ ਕੰਮ ਹੈ, ਮਾਲਾ ਤਾਂ ਹੀ ਬਣਦੀ ਹੈ ਜੇ ਆਪਾਂ ਉਹਨਾਂ ਨੂੰ ਜੋੜ ਕੇ ਰੱਖੀਏ। ਕੱਲੇ ਕੱਲੇ ਮੂੰਹ ਵੱਖੋ ਵੱਖਰੇ ਪਾਸੇ ਕਰਕੇ ਤੁਰਿਆ ਜਿਹੜਾ ਡਿਸਪਲਿਨ ਨਹੀਂ ਰਹਿੰਦਾ। ਤੇ ਅੰਮ੍ਰਿਤਸਰ ਦੀ ਕਬੂਤਰਬਾਜ਼ੀ ਜਿਹੜੀ ਹੈ, ਉਹਨੂੰ ਅਸੀਂ ਇੱਕ ਲਹਿ ਦੇ ਵਿੱਚ ਲਿਆਉਣ ਲਈ, ਡਿਸਪਲਿਨ 'ਚ ਲਿਆਉਣ ਲਈ ਜਿਹੜੇ ਆਪਾਂ ਕਦਮ ਚੁੱਕੇ ਨੇ, ਜੇ ਤੇ ਬਾਕੀ ਵੀ ਉਸਤਾਦ ਚੁੱਕਣਗੇ ਤੇ ਉਹਨਾਂ ਦਾ ਫਾਇਦਾ ਹੀ ਫਾਇਦਾ ਇਹਦੇ 'ਚ, ਤੇ ਸ਼ਾਗਿਰਦਾਂ ਦਾ ਵੀ ਫਾਇਦਾ, ਨਾਲ ਜੁੜੇ ਰਹਿੰਦੇ।
ਤੇ ਇਹ ਇਹੀ ਸਾਡੇ ਆਪਣੇ ਵਿਚਾਰ ਨੇ, ਜ਼ਾਤੀ ਵਿਚਾਰ ਨੇ। ਜਿਹੜਾ ਕੋਈ ਮੰਨਣਾ ਚਾਹੁੰਦਾ, welcome, ਉਹਨੂੰ ਮੰਨ ਸਕਦਾ। ਆਪਣੇ ਗਰੁੱਪ ਲਈ ਉਹ ਜੋ ਮਰਜ਼ੀ ਕਰ ਸਕਦਾ, ਅੱਛੇ ਰਿਜ਼ਲਟ ਦੇਣ ਲਈ, ਅੱਛੀ ਤਰ੍ਹਾਂ ਉਹਨਾਂ ਨੂੰ ਚਲਾਉਣ ਲਈ, ਤੇ ਹਰ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਅੱਛੇ ਰਿਜ਼ਲਟ ਆਉਣ।
ਆ ਲੋ ਜੀ, ਆ ਲੋ ਜੀ, ਗੋਪੀ ਵੀਰ ਨੂੰ ਬਹਾਲੀ ਹੋਣ ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬਹੁਤ ਬਹੁਤ ਮੁਬਾਰਕਾਂ ਗੋਪੀ ਵੀਰ ਨੂੰ।
ਆ ਲੋ ਜੀ, ਉਸਤਾਦ ਜੀ ਹੁਣੀ ਮੂੰਹ ਮਿੱਠਾ ਕਰਾ ਰਹੇ ਨੇ ਗੋਪੀ ਵੀਰ ਦਾ ਜੀ। ਅੱਗੇ ਵੀ ਉਸਤਾਦ ਜੀ ਨੇ ਕਿਹਾ ਵਾ ਗੋਪੀ ਵੀਰ ਦੀ ਤੇ ਬਾਈ ਵੀਰ ਦੀ ਜ਼ਿੰਮੇਵਾਰੀ ਸਾਡੀ ਹੀ, ਤੇ ਅੱਜ ਤੋਂ ਫੇਰ ਜਿਹੜੀ ਕਿ ਜ਼ਿੰਮੇਵਾਰੀ ਆ ਸਾਰੀ ਬਾਜਵਾ ਗਰੁੱਪ ਦੀ ਆ ਜੀ, ਵੱਡੇ ਉਸਤਾਦ ਜੀ ਹੁਣਾਂ ਦੀ, ਠੀਕ ਹੈ ਜੀ।
ਨਹੀਂ ਨਹੀਂ, ਮੈਂ ਆਪੇ ਕਰਾਂਗਾ।
ਨਹੀਂ ਨਹੀਂ ਸਾਹਿਬ।
ਆ ਲੋ ਜੀ, ਉਸਤਾਦ ਜੀ ਹੁਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਜੀ, ਠੀਕ ਹੈ ਜੀ।
ਨਾ ਨਹੀਂ ਨਾ।
ਆ ਲੋ ਜੀ,
ਇਹ ਲੈ ਲਓ।
ਸੋਨੂ ਵੀਰ ਜੀ, ਆ ਲੋ ਜੀ, ਆਪਣਾ ਮੂੰਹ ਮਿੱਠਾ ਹੋਣ ਲੱਗਾ ਜੀ ਜੀ
ਅਜੋਲੀ ਵੀਰ ਦਾ ਵੀ ਮੂੰਹ ਮਿੱਠਾ ਕਰ।
ਲੋ ਜੀ, ਅੱਜ ਜਿਹੜੇ ਨੇ ਗੋਪੀ ਵੀਰ ਨੂੰ ਆਪਾਂ ਅੱਜ ਤੋਂ ਬਹਾਲ ਕਰਤਾ ਤੇ ਅੱਜ ਤੋਂ ਇਹ ਸਾਡੇ ਗਰੁੱਪ ਦੇ ਮੈਂਬਰ ਦੁਬਾਰਾ ਤੋਂ ਨੇ ਤੇ ਇਹ ਸਾਡੀ ਦੇਖ ਰੇਖ, ਸਾਡੀ ਜ਼ਿੰਮੇਵਾਰੀ ਦੇ ਅੰਡਰ ਜਾਂ ਸਾਰੇ ਸ਼ੌਂਕ ਕਰਨਗੇ। ਇਹਨਾਂ ਦੇ ਹਰ ਸ਼ੌਂਕ ਦਾ ਹਰ ਕੋਈ ਮਸਲਾ ਮਸਾਇਲ ਹੁੰਦਾ ਤੇ ਉਹਦੇ ਅਸੀਂ ਜ਼ਿੰਮੇਵਾਰ।
ਆ ਲੋ ਜੀ
ਨਹੀਂ ਨਹੀਂ, ਆਪਾਂ ਹੁਣ ਆ ਖਲੀਫੇ ਦਾ ਤੇ ਮੈਂ ਹੀ ਦਿਆਂਗਾ ਨਾ।
ਗੋਪੀ
ਹਾਂਜੀ ਹਾਂਜੀ।
ਇਹ ਜ਼ਿਆਦਾ ਨਹੀਂ ਖਵਾਉਣਾ, ਮਿੱਠਾ ਜ਼ਿਆਦਾ ਹੋ ਜਾਂਦਾ। ਲੋ ਜੀ, ਇਹਨਾਂ ਨੂੰ ਅੱਜ ਗੋਪੀ ਵੀਰ ਨੂੰ ਅਸੀਂ ਨਾਲ ਹੀ ਖਲੀਫਾ ਵੀ ਕਰ ਰਹੇ ਹਾਂ ਤੇ ਇਹਨਾਂ ਦੀ ਜ਼ਿੰਮੇਵਾਰੀ ਐਜ਼ ਏ ਖਲੀਫਾ ਜਿਹੜੀ ਹੈ ਉਹ ਆਪਾਂ ਦੇਤੀ ਹੈ ਇਹਨਾਂ ਨੂੰ, ਤੇ ਉਮੀਦ ਕਰਦੇ ਹਾਂ ਕਿ ਜਿਹੜੇ ਅਸੂਲ ਬਣਾਏ ਨੇ ਉਹਨਾਂ ਦੇ ਵਿੱਚ ਰਹਿਣਗੇ ਤੇ ਵਫਾਦਾਰ ਵੀ ਰਹਿਣਗੇ ਤੇ ਮੰਨਣਗੇ ਵੀ ਸਾਰੀਆਂ ਗੱਲਾਂ ਸਾਡੀਆਂ, ਨਾ ਇਨਸਾਫੀ ਨਹੀਂ ਕਰਨਗੇ ਕਿਸੇ ਨਾਲ ਤੇ ਸ਼ੌਂਕ ਅੱਛਾ ਕਰਨਗੇ। ਤੇ ਨਾ ਫਰਮਾਨ ਹੋਣ ਤੇ ਇਹਨਾਂ ਨੂੰ ਜਿਹੜਾ ਜਿਹੜੇ ਰੂਲ ਨੇ ਇਹਨਾਂ ਨੂੰ ਦੱਸ ਦਿੱਤੇ ਗਏ ਨੇ, ਉਹ ਰੂਲ ਹਰ ਇੱਕ ਤੇ ਲਾਗੂ ਨੇ ਤੇ ਇਹ ਆਖੇ ਲੱਗਣਗੇ ਸਾਰਿਆਂ ਦੇ, ਸਾਰੇ ਉਸਤਾਦਾਂ ਦੇ, ਈਵਨ ਆਪਣੇ ਗਰੁੱਪ ਵਾਲਿਆਂ ਨੂੰ ਛੱਡ ਕੇ ਬਾਹਰਲੇ ਉਸਤਾਦਾਂ ਦਾ ਵੀ ਇੱਜ਼ਤ ਮਾਣ ਸਤਿਕਾਰ ਜਿਹੜਾ ਪ੍ਰਾਪਤ ਕਰਨਗੇ। ਸਾਡੀ ਹਦਾਇਤਾਂ ਇਹਨਾਂ ਨੂੰ ਤੇ ਉਮੀਦ ਰੱਖਦੇ ਆ ਵੀ ਇਹਨਾਂ ਹਦਾਇਤਾਂ ਨੂੰ ਇਹ ਮੰਨਣਗੇ।
ਲੋ ਜੀ, ਗੋਪੀ ਵੀਰ ਜੀ ਨੂੰ ਬਹਾਲ ਹੋ ਗਏ ਜੀ ਖਲੀਫੇ ਤੇ, ਠੀਕ ਹੈ ਜੀ। ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਆਪਣੀ ਸਾਰੀ ਦਫ ਨੂੰ, ਗੋਪੀ ਵੀਰ ਜੀ ਹੋਣਾਂ ਨੂੰ, ਠੀਕ ਹੈ ਜੀ। ਤੇ ਆਪਣੇ ਵੱਡੇ ਉਸਤਾਦ ਜੀ ਮਲਕ ਸੁਫਿਆਨ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਅਗਲੀ ਵੀਡੀਓ 'ਚ ਜਲਦ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।